ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farm YouTube channel ਤੇ ਤੁਹਾਡਾ ਸਵਾਗਤ ਆ। ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਪਤਾ ਕਿ ਆਪਾਂ ਇਸ ਫਾਰਮ ਤੋਂ ਇੱਕ ਡੇਲੀ ਵੀਡੀਓ ਅਪਲੋਡ ਕਰਦੇ ਆ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਤੋਕੜ ਗੱਬਣ, ਬਹੁਤ ਹੀ ਸ਼ੌਕੀਨ ਤੇ ਸੋਹਣੀ ਝੋਟੀ। ਕਰੀਬ ਇਹਦੀ ਜਿਹੜੀ ਡਿਟੇਲ ਆ, ਉਹ ਤੁਹਾਨੂੰ ਆਪਾਂ ਪ੍ਰੋਪਰ ਦੱਸਦੇ ਆ। ਅੱਜ ਤਰੀਕ ਹੈਗੀ ਆ 7/3/22, ਸਮਾਂ ਕਰੀਬ ਸ਼ਾਮ ਦਾ 5:30 ਵਜੇ ਦਾ ਹੈਗਾ। ਤਾਂ ਕਾਕਾ, ਇੱਕ ਵਾਰੀ ਇਹਨੂੰ ਤੋਰਿਓ ਮੱਝ ਨੂੰ। ਇਹ ਝੋਟੀ ਆ, ਇਹਦੀ ਆਪਾਂ ਪੂਰੀ ਡਿਟੇਲ ਤੁਹਾਨੂੰ ਦਿੰਦੇ ਆ। ਲੈ ਜਾਓ ਬਾਹਰ ਨੂੰ ਲੈ ਜਾਓ। ਬਹੁਤ ਹੀ ਸੋਹਣੀ, ਕੱਦ ਵਜਨ, ਪਹਿਲੇ ਸੂਏ ਦੇ ਵਿੱਚ ਚੱਲ ਰਹੀ ਆ, ਦੂਜੇ ਸੂਏ ਵਾਸਤੇ 4 ਮਹੀਨੇ ਦੀ ਗੱਭਣ ਆ। ਕਰੀਬ 7 ਤੋਂ 8 ਲੀਟਰ ਜਿਹੜਾ ਦੁੱਧ ਆ ਇਹਦੇ ਥੱਲੇ ਹੈਗਾ। ਲੈ ਮੋੜੀਂ। ਬਹੁਤ ਸ਼ੌਕੀਨ ਤੇ ਸੋਹਣੀ, ਬਹੁਤ ਜ਼ਿਆਦਾ ਕੱਦ ਵਜਨ, ਚੰਗੀ ਹਾਈਟ। ਤੁਹਾਨੂੰ ਥਣ ਦੀ ਕੁਆਲਿਟੀ ਵੀ ਥੋੜ੍ਹਾ ਲਾਗੋਂ ਚੈੱਕ ਕਰਾਉਂਦੇ ਆ। ਬਹੁਤ ਸੋਹਣਾ ਥਣ ਲੱਗਾ, ਚੁਆ ਇੱਕ ਨੰਬਰ। ਤੋਰਿਓ ਮਾੜਾ ਜਿਹਾ ਇਹਨੂੰ, ਸਿੱਧੀ ਕਰਿਓ। ਬਾਕੀ ਤੁਸੀਂ ਇੱਥੇ ਫਾਰਮ ਤੇ ਵਿਜ਼ਿਟ ਕਰਨ ਵਾਸਤੇ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਲ ਲੱਗਦੇ ਪਿੰਡ ਆਪਾਂ ਪੱਟੀ ਤੋਂ ਆ ਸਕਦੇ ਹਾਂ, ਵੱਡੇ ਸਭਰਾ, ਸੰਗਵਾਂ, ਸੈਦੋ, ਲਾਗੇ ਹੋਰ ਪਿੰਡ ਜਿਵੇਂ ਦੁੱਬਲੀ, ਕੋਟ ਬੁੱਢਾ, ਤਾਂ ਆਪਾਂ ਇੱਥੇ ਫਾਰਮ ਤੇ ਵਿਜ਼ਿਟ ਕਰ ਸਕਦੇ ਹਾਂ। ਤਾਂ ਤਕਰੀਬਨ ਆਪਣੇ ਕੋਲੇ ਓਵਰਆਲ ਗਾਵਾਂ, ਮੱਝਾਂ ਤਕਰੀਬਨ ਡੇਲੀ ਰੂਟੀਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਤਾਂ ਡੇਲੀ ਦੇ ਵਿੱਚ ਇੱਕ ਨਵੀਂ ਵੀਡੀਓ ਅਪਲੋਡ ਹੁੰਦੀ ਆ। ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਇਹਦਾ ਜਿਹੜਾ ਰੇਟ ਰਹੂਗਾ, ਆਪਾਂ ਫੋਨ ਤੇ ਹੀ ਦੱਸ ਦੇਵਾਂਗੇ।